ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਿਆ। ਬਰਸਾਤ ਦੇ ਮੌਸਮ ਦੇ ਵਿਚਕਾਰ ਇਹ ਜਿਹੜੀ ਬੱਸ ਹੈ, PRTC ਦੀ bathinda ਡਿਪੂ ਦੀ ਬੱਸ ਦੱਸੀ ਜਾ ਰਹੀ ਹੈ, ਜੋ ਕਿ ਰੋਡ ਦੇ ਉੱਪਰ ਜਾਂਦੀ ਹੋਈ ਤੇਜ਼ ਬਾਰਿਸ਼ ਦੇ ਕਾਰਨ ਚੋਣ ਲੱਗ ਪਈ ਆ। ਉੱਥੇ ਹੀ ਬੱਸ 'ਚ ਬੈਠੇ ਕੁਝ ਲੋਕਾਂ ਦੇ ਵੱਲੋਂ ਇਸ ਦੀ ਵੀਡਿਓ ਬਣਾ ਕੇ ਜਿਹੜੀ ਹੈ ਸ਼ੇਅਰ ਕਰ ਦਿੱਤੀ ਹੈ। ਉਸ ਵੀਡੀਓ ਦੇ ਉੱਪਰ ਲਿਖਿਆ ਹੋਇਆ ਕਿ ਇਹ ਵੀਡੀਓ ਜ਼ਰੂਰ ਵੱਡੇ ਅਫਸਰਾਂ ਤੱਕ ਪਹੁੰਚਦੀ ਕਰ ਦਿੱਤੀ ਜਾਵੇ, ਤਾਂ ਜੋ ਆਉਣ ਵਾਲੀਆਂ ਲੋਕਾਂ ਨੂੰ ਮੁਸ਼ਕਲਾਂ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ। ਇਹਨਾਂ ਬੱਸਾਂ ਦੀ ਜਿਹੜੀ ਮੁਰੰਮਤ ਹੈ ਕਰਾਈ ਜਾਵੇ ਜਾਂ ਫਿਰ ਇਸ ਰੂਟ ਨੂੰ ਜਿਹੜੀਆਂ ਬੱਸਾਂ ਉਹ ਨਵੀਆਂ ਦਿੱਤੀਆਂ ਜਾਣ। ਦੇਖ ਸਕਦੇ ਹੋ ਤੁਸੀਂ, ਬੱਸ ਘੱਟ ਤੇ ਕਿਸ਼ਤੀ ਵੱਧ ਲੱਗ ਰਹੀ ਹੈ। ਕਿਸ ਤਰੀਕੇ ਦੇ ਨਾਲ ਚੋ ਰਹੀ ਹੈ ਬੱਸ। ਜਿਸ ਤਰ੍ਹਾਂ ਬਰਸਾਤ ਦੇ ਵਿੱਚ ਪੁਰਾਣੀਆਂ ਛੱਤਾਂ ਚੋਂਦੀਆਂ ਹੁੰਦੀਆਂ ਨੇ, ਉਸ ਤਰ੍ਹਾਂ ਬੱਸ ਹੈ ਜਿਹੜੀ ਉਹ ਚੋ ਰਹੀ ਹੈ।
ਆ ਦੇਖੋ ਬਾਈ ਜੀ, ਆਪਣੀ 4617 ਗੱਡੀ ਹੈ। ਆਹ ਹਾਲ ਹੈ ਇਹਦਾ ਮੀਂਹ ਦੇ ਵਿੱਚ। ਸਾਰੀ ਚੋਈ, ਸਾਰੀ ਚੋਈ ਹੁੰਦੀ ਹੈ। ਪਿੱਛੇ ਵੀ ਸਾਰੀ ਛੱਤ ਚੋਈ ਜਾਂਦੀ ਹੈ। ਆਹ ਡਰਾਈਵਰ ਦਾ ਦੇਖੋ ਕੀ ਹਾਲ ਚਾਲ ਹੈ। ਸਾਰਾ ਪਾਣੀ ਡਰਾਈਵਰ ਦੇ ਉੱਤੇ ਜਾ ਰਿਹਾ। ਆਹ ਹਾਲ ਆ ਬਾਈ। 4617 ਗੱਡੀ।